ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਗਾ ਟਰੈਫਿਕ ਪੁਲਿਸ ਵੱਲੋਂ ਪਟਾਕੇ ਪਾਉਣ ਵਾਲੇ ਬੁਲਟ ਨੂੰ ਕੀਤਾ ਗਿਆ ਕਾਬੂ। ਇਸ ਮੌਕੇ ਤੇ ਸੁਖਮੰਦਰ ਸਿੰਘ ਟਰੈਫਿਕ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਟਾਕੇ ਪਾਉਣ ਵਾਲੇ ਬਾਜ਼ ਆ ਜਾਣ, ਨਹੀਂ ਤਾਂ ਹੁਣ ਤਾਂ ਉਹਨਾਂ ਦੇ ਚਲਾਨ ਕੱਟੇ ਜਾਂਦੇ ਹਨ ਤੇ ਸਲੈਂਸਰ ਲੁਹਾਏ ਜਾਂਦੇ ਹਨ। ਜੇ ਇਹ ਪਟਾਕੇ ਪਾਉਣ ਤੋਂ ਬਾਜ਼ ਨਾ ਆਏ ਤਾਂ ਇਹਨਾਂ ਦੇ ਮੋਟਰਸਾਈਕਲ ਬਾਊਂਡ ਵੀ ਕੀਤੇ ਜਾਣਗੇ ਅਤੇ ਯੋਗ ਜੁਰਮਾਨੇ ਪਾਏ ਜਾਣਗੇ। ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਬੱਚਿਆਂ ਨੂੰ ਬੁਲਟ ਪਟਾਕੇ ਪਾਉਣ ਵਾਲੇ ਨਾ ਲੈ ਕੇ ਦੇਣ, ਤਾਂ ਜੋ ਚਲਾਨਾਂ ਤੋਂ ਬਚਿਆ ਜਾ ਸਕੇ। ਹਾਂਜੀ। ਹਾਂਜੀ।
30-35 ਹਜ਼ਾਰ ਰੁਪਇਆ ਫਾਈਨ ਪੈਂਦਾ, ਇਹਦਾ ਵੀ 10-12 ਪੈਣਾ ਇਹਨਾਂ ਨੂੰ। ਪਊਗਾ ਜੀ। ਲੈ ਹੱਦ ਹੋ ਗਈ। ਜੁਰਮਾਨਾ 10-12 ਰੁਪਇਆ ਪੈਣਾ, ਇਹਦਾ ਬੰਦੇ ਬਣਦੇ ਨਹੀਂ। ਇਹਦਾ ਜਾਮ ਮੌਕਾ ਨਹੀਂ ਕਿਸੇ ਦਾ।
ਇਹਨਾਂ ਤੋਂ ਹੀ ਬਣਾਉਣਾ।
ਚਲੋ। ਸਰ, ਦਿਓ ਜਾਣਕਾਰੀ, ਇੱਕ ਮੋਟਰਸਾਈਕਲ ਪਟਾਕੇ ਮਾਰਦਾ ਫੜਿਆ ਜੀ, ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਅਸੀਂ ਜੀ ਮਾਨਯੋਗ ਐਸਐਸਪੀ ਸਾਹਿਬ ਦਾ ਹਦਾਇਤਾਂ ਮੁਤਾਬਕ ਪਿਛਲੇ ਹਫ਼ਤੇ ਜਿਹੜੇ ਬੁਲਟ ਮਤਲਬ ਪਟਾਕੇ ਚਲਾਉਂਦੇ ਨਾ, ਉਹਨਾਂ ਨੂੰ ਰੋਕਿਆ, ਟ੍ਰਿਪਲ ਰਾਈਡਿੰਗ ਸੀਗੇ, ਰੋਕ ਕੇ ਚੈੱਕ ਕੀਤਾ ਤੇ ਜਿਹੜਾ ਇਹਨਾਂ ਦਾ ਬੁਲਟ ਆ ਉਹ ਪਟਾਕੇ ਮਾਰਦਾ ਸੀਗਾ। ਉਹਨਾਂ ਦਾ ਬਣਦਾ ਜਿਹੜਾ ਪ੍ਰੋਪਰ ਅਸੀਂ ਸਹੀ ਚਲਾਨ ਕੀਤਾ ਗਿਆ ਸਲਾਂਸਰ ਚੇਂਜ ਦਾ, ਜਦ ਸਲਾਂਸਰ ਨੂੰ ਅਸੀਂ ਲੁਹਾਇਆ ਵੀ ਗਿਆ। ਇਹਨਾਂ ਦੇ ਖਿਲਾਫ ਜਿਹੜੇ ਪਟਾਕੇ ਪਾਉਂਦੇ ਆ, ਇਸੇ ਤਰ੍ਹਾਂ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਇਹਨਾਂ ਦੇ ਚਲਾਨ ਕੀਤੇ ਜਾਣਗੇ। ਕਿਸੇ ਨੂੰ ਵੀ ਟ੍ਰਿਪਲ ਰਾਈਡਿੰਗ ਜਾਂ ਸਲਾਂਸਰ ਦੇ ਪਟਾਕੇ ਮਾਰਨ ਦੀ ਇਜਾਜ਼ਤ, ਇਹਨਾਂ ਦੇ ਖਿਲਾਫ ਪੂਰਾ ਸ਼ਿਕੰਜਾ ਕੱਸਿਆ ਵਾ ਤੇ ਇਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਆ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜਾ ਸਲਾਂਸਰ ਵਾਲਾ ਮੁੱਦਾ ਨਾ, ਪਟਾਕੇ ਪਾਉਂਦੇ ਨੇ ਜਿਹੜੇ ਲੋਕ, ਪੇਸ਼ੈਂਟ ਦੇ ਮਰੀਜ਼ ਆ ਜਾਂ ਜਿਨ੍ਹਾਂ ਦੀ ਧੜਕਣ ਵੱਧਦੀ ਆ, ਤੇ ਇਹ ਪੋਲਿਊਸ਼ਨ ਨੂੰ ਫੈਲਾਉਂਦੇ ਨੇ ਤੇ ਆਮ ਲੋਕਾਂ ਦਾ ਜੀਵਨ ਪ੍ਰਭਾਵਿਤ ਕਰਦੇ ਨੇ। ਅਸੀਂ ਲੋਕਾਂ ਨੂੰ, ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਕੰਪਨੀ ਵੱਲੋਂ ਸਲਾਂਸਰ ਲੱਗਿਆ ਹੁੰਦਾ, ਉਸ ਨੂੰ ਇਸਤੇਮਾਲ ਕਰੋ। ਨਵੇਂ ਸਲਾਂਸਰ ਬਦਲ ਕੇ ਪਟਾਕੇ ਨਾ ਪਾਓ ਤੇ ਜੇ ਪਾਓਗੇ, ਇਸੇ ਤਰ੍ਹਾਂ ਦੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਮੁਹਿੰਮ ਦੇ ਵਿੱਚ ਕੀਤੀ ਜਾਵੇ।
ਧੰਨਵਾਦ।